ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਬੰਗਲਾਦੇਸ਼ ਦੀ ਟੀਮ ਨੇ ਪਾਕਿਸਤਾਨ ਖਿਲਾਫ ਇਤਿਹਾਸਕ ਜਿੱਤ ਦਰਜ ਕਰਦਿਆਂ ਸੀਰੀਜ਼ ਕਲੀਨ ਸਵੀਪ ਕਰ ਲਈ ਹੈ। ਬੰਗਲਾਦੇਸ਼ ਦੀ ਟੀਮ ਨੇ ਪਾਕਿਸਤਾਨ ਨੂੰ ਤਿੰਨ ਮੈਚਾਂ ਦੀ ਸੀਰੀਜ਼ 'ਚ ਤਿੰਨ ਸਿਫਰ ਨਾਲ ਹਰਾਇਆ। ਬੰਗਲਾਦੇਸ਼ ਨੇ ਸੀਰੀਜ਼ 'ਚ ਲਗਾਤਾਰ ਤੀਜਾ ਮੈਚ ਇੱਕ ਤਰਫਾ ਅੰਦਾਜ਼ 'ਚ ਜਿੱਤਿਆ। ਪਾਕਿਸਤਾਨ ਨੇ ਬੰਗਲਾਦੇਸ਼ ਸਾਹਮਣੇ ਜਿੱਤ ਲਈ ਦੋ ਸੌ ਇਕਵੰਜਾ ਦੌੜਾਂ ਦਾ ਟੀਚਾ ਰੱਖਿਆ, ਜਿਸ ਨੂੰ ਬੰਗਲਾਦੇਸ਼ ਦੀ ਟੀਮ ਨੇ ਉਨਤਾਲੀ ਪੁਆਇੰਟ ਤਿੰਨ ਓਵਰਾਂ 'ਚ ਹੀ ਹਾਸਲ ਕਰ ਲਿਆ। ਪਾਕਿਸਤਾਨ ਦੇ ਬੱਲੇਬਾਜ਼ਾਂ ਨੇ ਇੱਕ ਵਾਰ ਫਿਰ ਤੋਂ ਨਿਰਾਸ਼ ਕੀਤਾ। ਪਾਕਿਸਤਾਨ ਨੂੰ ਮੈਚ 'ਚ ਚੰਗੀ ਸ਼ੁਰੂਆਤ ਮਿਲੀ ਅਤੇ ਕਪਤਾਨ ਅਜ਼ਹਰ ਅਲੀ ਨੇ ਸੈਂਕੜਾ ਠੋਕ ਦਿੱਤਾ। ਅਜ਼ਹਰ ਅਲੀ ਨੇ ਇੱਕ ਸੌ ਇੱਕ ਦੌੜਾਂ ਦੀ ਪਾਰੀ ਖੇਡੀ। ਹੈਰਿਸ ਸੋਹੇਲ ਨੇ ਅਰਧ ਸੈਂਕੜਾ ਜੜਿਆ, ਪਰ ਪਾਕਿਸਤਾਨੀ ਟੀਮ ਦਾ ਮਿਡਲ ਆਰਡਰ ਅਤੇ ਟੇਲ ਐਂਡਰ ਬੱਲੇਬਾਜ਼ ਪੂਰੀ ਤਰ੍ਹਾਂ ਫਲਾਪ ਹੋ ਗਏ। ਇੱਕ ਸਮੇਂ ਪਾਕਿਸਤਾਨ ਦੀ ਟੀਮ ਨੇ ਉਨਤਾਲੀਵੇਂ ਓਵਰ 'ਚ ਦੋ ਵਿਕਟਾਂ ਦੇ ਨੁਕਸਾਨ ਤੇ ਦੋ ਸੌ ਤਿੰਨ ਦੌੜਾਂ ਬਣਾ ਲਈਆਂ ਸਨ, ਪਰ ਫਿਰ ਸ਼ੁਰੂ ਹੋਇਆ ਪਾਕਿਸਤਾਨ ਦੇ ਵਿਕਟ ਡਿੱਗਣ ਦਾ ਸਿਲਸਿਲਾ। ਪਾਕਿਸਤਾਨ ਦੇ ਬੱਲੇਬਾਜ਼ ਤਾਸ਼ ਦੇ ਪੱਤਿਆਂ ਵਾਂਗ ਢੇਰ ਹੋ ਗਏ ਅਤੇ ਪਾਕਿਸਤਾਨੀ ਟੀਮ ਉਣੰਜਾ ਓਵਰਾਂ 'ਚ ਦੋ ਸੌ ਪੰਜਾਹ ਦੌੜਾਂ ਤੇ ਆਲ ਆਊਟ ਹੋ ਗਈ। ਦੋ ਸੌ ਇਕਵੰਜਾ ਦੌੜਾਂ ਦੇ ਟੀਚੇ ਦਾ ਪਿੱਛਾ ਕਰਨ ਉਤਰੀ ਬੰਗਲਾਦੇਸ਼ ਦੀ ਟੀਮ ਨੇ ਪਾਕਿਸਤਾਨੀ ਗੇਂਦਬਾਜ਼ਾਂ ਖਿਲਾਫ ਚੌਕੇ ਛੱਕਿਆਂ ਦੀ ਵਰਖਾ ਕਰ ਦਿੱਤੀ। ਤਮੀਮ ਇਕਬਾਲ ਅਤੇ ਸੌਮਿਆ ਸਰਕਾਰ ਨੇ ਪਹਿਲੇ ਵਿਕਟ ਲਈ ਇੱਕ ਸੌ ਪੰਤਾਲੀ ਦੌੜਾਂ ਜੋੜੀਆਂ। ਤਮੀਮ ਇਕਬਾਲ ਨੇ ਪਹਿਲੇ ਦੋ ਮੈਚਾਂ 'ਚ ਸੈਂਕੜੇ ਜੜਨ ਤੋਂ ਬਾਅਦ ਤੀਜੇ ਮੈਚ 'ਚ ਅਰਧ ਸੈਂਕੜਾ ਠੋਕਿਆ। ਫਿਰ ਮਹਿਮੂਦੁੱਲਾ ਵੀ ਜਲਦੀ ਹੀ ਪਵੇਲੀਅਨ ਪਰਤ ਗਏ। ਦੋ ਝਟਕੇ ਲੱਗਣ ਤੋਂ ਬਾਅਦ ਬੰਗਲਾਦੇਸ਼ ਨੂੰ ਸਰਕਾਰ ਅਤੇ ਰਹੀਮ ਮਿਲ ਕੇ ਜਿੱਤ ਦੇ ਪਾਰ ਲੈ ਗਏ। ਦੋਨਾਂ ਨੇ ਮਿਲ ਕੇ ਚਾਲੀਵੇਂ ਓਵਰ 'ਚ ਹੀ ਬੰਗਲਾਦੇਸ਼ ਨੂੰ ਦੋ ਸੌ ਇਕਵੰਜਾ ਦੌੜਾਂ ਦੇ ਟੀਚੇ ਤੱਕ ਪਹੁੰਚਾ ਦਿੱਤਾ। ਸੌਮਿਆ ਸਰਕਾਰ ਨੇ ਇੱਕ ਸੌ ਸਤਾਈ ਦੌੜਾਂ ਦੀ ਨਾਬਾਦ ਪਾਰੀ ਖੇਡੀ। ਸਰਕਾਰ ਨੇ ਇੱਕ ਸੌ ਦਸ ਗੇਂਦਾਂ ਤੇ ਇੱਕ ਸੌ ਸਤਾਈ ਦੌੜਾਂ ਬਣਾਈਆਂ। ਸੀਰੀਜ਼ 'ਚ ਦੋ ਸੈਂਕੜੇ ਅਤੇ ਇੱਕ ਅਰਧ ਸੈਂਕੜਾ ਜੜਨ ਵਾਲੇ ਤਮੀਮ ਇਕਬਾਲ ਨੂੰ ਮੈਨ ਆਫ the series ਚੁਣਿਆ ਗਿਆ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.